ਲਓ ਜੀ, ਅੱਜ ਸਤਾਰਾਂ ਤਰੀਕ ਹੋ ਗਈ। ਇਹ ਆ ਸਿੱਧੀ ਬਿਜਾਈ ਵਾਲਾ ਝੋਨਾ ਆਪਣਾ, ਚੌਵੀ ਕੁ ਦਿਨ ਦਾ ਹੋ ਗਿਆ ਲਗਭਗ। ਤੇ ਇਹ ਬੀਜਿਆ ਸੀ ਸੁੱਕੇ ਵਾਹਣ ਦੇ ਵਿੱਚ ਤੇ ਮਗਰ ਦੀ ਮਗਰ ਇਹਨੂੰ ਪਾਣੀ ਲਾਇਆ ਸੀ। ਜਰਮੀਨੇਟ ਤਾਂ ਬਹੁਤ ਸੋਹਣਾ ਹੋਇਆ ਹੈ, ਜਿੱਧਰ ਨੂੰ ਮਰਜ਼ੀ ਦੇਖੋ ਸਿਆੜ ਦਿਖਦੇ ਨੇ ਤੇ ਜੰਮ ਵੀ ਬਹੁਤ ਸੋਹਣਾ। ਤੇ ਜਿਹੜਾ ਤਰਵੱਤਰ ਦੇ ਵਿੱਚ ਬੀਜਿਆ ਸੀਗਾ ਉਹ ਥੋੜਾ ਜਿਹਾ ਲੇਟ ਜਰਮੀਨੇਟ ਹੋਇਆ, ਗਰਮੈਸ਼ ਕਰਕੇ ਹੋ ਸਕਦਾ। ਤੇ ਨਦੀਨਾਂ ਦੀ ਸਮੱਸਿਆ ਸਾਥੀ ਪਾਈ ਸੀ ਗੱਲੀ, ਇੰਨੀ ਜ਼ਿਆਦਾ ਨਹੀਂ ਹੋਈ, ਮਾੜੇ ਮੋਟੇ ਕਿਤੇ ਖੱਬਲ, ਤੇ ਨਹੀਂ ਤਾਂ ਝੋਨਾ ਬਹੁਤ ਸੋਹਣਾ ਖੜਾ। ਇੱਧਰ ਨੂੰ ਵੀ ਸਾਈਡ ਦੇਖਦੇ ਆ, ਇੱਧਰ ਨੂੰ ਵੀ। ਤੇ ਜੇ ਨਦੀਨਾਂ ਦੀ ਸਮੱਸਿਆ ਨਾ ਹੋਈ ਫਿਰ ਤਾਂ ਇਹ ਪੂਰਾ ਵਧੀਆ ਹੈਗਾ। ਜਿਹੜਾ ਗਿੱਲੇ ਦੇ ਵਿੱਚ ਬੀਜਿਆ ਸੀ ਤਰਵੱਤਰ ਦੇ ਵਿੱਚ, ਉਹ ਜਰਮੀਨੇਟ ਬਹੁਤ ਸਲੋ ਹੋਇਆ। ਇੱਕ ਤਾਂ ਉਹਦੇ ਦਾਣੇ ਨੰਗੇ ਰਹੇ ਨੇ, ਜਿਹੜੇ ਸੁੱਕੇ ਦੇ ਵਿੱਚ ਬੀਜਦੇ ਆ ਉਹਦੀ ਬਿਜਾਈ ਬਹੁਤ ਸੋਹਣੀ ਹੋਈ ਆ। ਤੇ ਲਗਭਗ ਤੇਈ ਚੌਵੀ ਦਿਨ ਦਾ ਇਹ ਝੋਨਾ ਹੋ ਗਿਆ ਤੇ ਤੁਹਾਡੇ ਸਾਹਮਣੇ ਆ। ਬਾਕੀ ਸਮੇਂ ਦੀ ਸਮੇਂ ਤੁਹਾਨੂੰ ਦਿਖਾਉਂਦੇ ਰਹਾਂਗੇ। ਇਹ ਝੋਨਾ ਹੈਗਾ ਤਰਵੱਤਰ ਵਾਲਾ ਤੇ ਵਿੱਚ ਦੂਸਰਾ ਬਹੁਤ ਜ਼ਿਆਦਾ ਹੋ ਗਿਆ। ਇਹ ਉਹਦੇ ਨਾਲੋਂ ਵੱਧ ਦਿਨਾਂ ਦਾ ਹੈਗਾ, ਪਰ ਗਰੋਥ ਦੇਖੀਏ, ਜਰਮੀਨੇਸ਼ਨ ਦੇਖੀਏ, ਉਹਦੇ ਨਾਲੋਂ ਲੇਟ ਹੋਈ ਇਹਦੀ ਬਹੁਤ। ਇਹ ਲਗਭਗ ਸਤਾਈ ਅਠਾਈ ਦਿਨਾਂ ਦਾ ਹੋਇਆ, ਉਹ ਚੌਵੀ ਪੱਚੀ ਦਿਨ ਦਾ, ਚਾਰ ਪੰਜ ਦਿਨ ਦਾ ਫਰਕ ਆ। ਪਰ ਇਹਦੇ ਮੁਕਾਬਲੇ, ਤਰਵੱਤਰ ਦੇ ਮੁਕਾਬਲੇ ਜਿਹੜਾ ਸੁੱਕੀ ਬਿਜਾਈ ਕੀਤੀ ਆ ਸੁੱਕੇ ਵਾਹਣ ਦੇ ਵਿੱਚ ਆ, ਉਹ ਜ਼ਿਆਦਾ ਸੋਹਣਾ ਲੱਗਦਾ। ਬਾਕੀ ਸਮੇਂ ਦੀ ਸਮੇਂ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ Bbc ਵਾਲੀ ਮਸ਼ੀਨ ਦੇ ਨਾਲ ਬਿਜਾਈ ਕਿਵੇਂ ਰਹੀ ਆ। ਇਹਦੇ ਵਿੱਚ ਇਕੱਲੀ ਤਰਵੱਤਰ ਦੇ ਵਿੱਚ ਬਿਜਾਈ ਤੋਂ ਬਾਅਦ ਇਕੱਲੀ ਪੈਂਡੀ ਦੀ ਦੋ ਲੀਟਰ ਦੀ ਸਪਰੇਅ ਕਰੀ ਸੀ। ਹਾਂ, ਇਹਦੇ ਵਿੱਚ ਸਮੱਸਿਆ ਫਿਲਹਾਲ ਪਾਣੀ ਜਲਦੀ ਲਾਉਣਾ ਪੈ ਗਿਆ ਸੀਗਾ, ਨਹੀਂ ਤਾਂ ਵੀਹ ਇੱਕੀ ਦਿਨਾਂ ਬਾਅਦ ਪਾਣੀ ਲਾਉਂਦਾ ਸੀ, ਕਿਉਂਕਿ ਉੱਪਰੋਂ ਝੋਨਾ ਮੱਛੀਆਂ ਦੇ ਐਤਕੀ ਲੋ ਮੌਸਮ, ਗਰਮੈਸ਼ ਜ਼ਿਆਦਾ ਸੀ। ਤੇ ਸਮੱਸਿਆ ਨਦੀਨਾਂ ਦੀ ਨਹੀਂ। ਹਾਂ, ਝੋਨਾ ਪਹਿਲਾਂ ਵਾਲਾ ਉਹ ਵਿੱਚ ਬਹੁਤ ਹਰਾ ਹੋਇਆ ਹੋਇਆ ਤੇ ਨਹੀਂ ਤਾਂ ਬਹੁਤ ਸੋਹਣਾ ਇਹ। ਜਿਉਂ ਜਿਉਂ ਇਹਨੇ ਫੋਟ ਕਰੀ ਜਾਣੀ ਆ, ਇਹਨੇ ਭਰ ਜਾਣਾ ਵਾਹਣ ਸਾਰਾ। ਪਾਣੀ ਜਲਦੀ ਤੋਂ ਜਲਦੀ ਲਾਉਣੇ ਪੈ ਗਏ ਬਹੁਤ ਜ਼ਿਆਦਾ, ਨਹੀਂ ਪਹਿਲਾਂ ਪਾਣੀ ਇਹਨੂੰ ਇੱਕੀ ਦਿਨਾਂ ਬਾਅਦ ਲਾਉਣਾ ਪਿਆ ਸੀ ਤੇ ਗਰਮੈਸ਼ ਕਰਕੇ ਪਾਣੀ ਇਹਨੂੰ ਮਗਰ ਦੀ ਮਗਰ ਲਾਉਣੇ ਪੈ ਗਏ।